ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਵਿਰਸਾ ਸਿੰਘ Valtoha ਜੋ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਦਸ ਸਾਲ ਵਾਸਤੇ ਮੁਅੱਤਲ ਕੀਤੇ ਗਏ ਨੇ, ਕਿਉਂਕਿ ਪੰਦਰਾਂ ਅਕਤੂਬਰ ਨੂੰ ਜਦੋਂ ਵਿਰਸਾ ਸਿੰਘ Valtoha ਤਲਬ ਹੋਏ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਦੂਸਰੇ ਪਾਸੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਭਾਈ ਹਰਪ੍ਰੀਤ ਸਿੰਘ ਹੋਣਾਂ ਦੇ ਸਾਹਮਣੇ ਜਿਹੜਾ ਟਕਰਾਅ ਹੋਇਆ, ਤੂੰ ਤੂੰ ਮੈਂ ਮੈਂ ਹੋਈ। ਸੂਤਰਾਂ ਦੇ ਹਵਾਲੇ ਤੋਂ ਇੱਕ ਬੜੀ ਵੱਡੀ ਖਬਰ ਆ ਰਹੀ ਹੈ। ਇੱਕ ਹੋਰ ਵੀਡੀਓ ਜਿਹੜੀ ਹੈ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਹੋਣਾਂ ਦੀ ਵਾਇਰਲ ਹੋ ਗਈ ਹੈ। ਪਹਿਲਾਂ ਉਸ ਵੀਡੀਓ ਬਾਰੇ ਸੁਣਾਂਗੇ, ਫਿਰ ਗੱਲਬਾਤ ਕਰਾਂਗੇ ਕਿ ਵਿਰਸਾ ਸਿੰਘ Valtoha ਗਲਤ ਨੇ ਜਾਂ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਨੇ, ਕਿਉਂਕਿ ਇਸ ਵੀਡੀਓ ਨੂੰ ਮੋਬਾਈਲਾਂ ਦੇ ਵਿੱਚ ਟਰੋਲ ਕੀਤਾ ਜਾ ਰਿਹਾ ਹੈ ਅਤੇ ਕਈ ਤਰ੍ਹਾਂ ਦੀਆਂ ਟਿੱਪਣੀਆਂ ਵੀ ਕੀਤੀਆਂ ਜਾ ਰਹੀਆਂ ਨੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਹੋਣਾਂ ਤੇ। ਪਹਿਲਾਂ ਵੀਡੀਓ ਸੁਣਦੇ ਹਾਂ, ਉਸ ਤੋਂ ਬਾਅਦ ਗੱਲਬਾਤ ਕਰਾਂਗੇ।
ਗੁੱਸਾ ਕਹਿੰਦਾ ਜੀ ਮੇਰੀ ਸਾਂਝ ਹੈ, ਮੈਨੂੰ
ਹਾਂ, ਬਸ ਮੰਨ ਗਿਆ, ਬਸ ਬਸ ਉਹ ਤੋਂ ਬਾਅਦ ਗੱਲ ਕਰਨ ਦੀ ਲੋੜ ਨਹੀਂ, ਜਦੋਂ ਮੈਂ ਕਹਿ ਹੀ ਦਿੱਤਾ।
ਮੇਰੇ ਮੁਤਾਬਕ ਪਤਿਤ ਸਿੱਖ ਦੀ ਅਰਦਾਸ ਕਰਨਾ ਪਾਇਆ ਫਿਕਰ ਸਿੱਖ ਲਈ। ਹਾਂਜੀ,
ਕਿਸ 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 ਹਾਲਤ 'ਚ ਕੀਤੀ ਹੈ, ਕਿਸ ਪੋਜੀਸ਼ਨ 'ਚ ਕੀਤੀ ਹੈ, ਇਹ ਮੈਂ ਜਾਣਦਾ, ਜਾਂ ਤੁਸੀਂ ਜਿਹੜੇ ਹਾਜ਼ਰੀਨ ਜਾਣਦੇ ਆ। ਤੁਸੀਂ ਤੁਸੀਂ ਆਪਦਾ।
ਇੱਥੇ ਵਿਰਸਾ ਸਿੰਘ Valtoha ਵਾਰ-ਵਾਰ ਇਲਜ਼ਾਮ ਲਗਾ ਰਹੇ ਨੇ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਹੋਣਾਂ ਤੇ ਕਿ ਤੁਸੀਂ ਪਤਿਤ ਸਿੱਖ ਦੀ ਅਰਦਾਸ ਕੀਤੀ ਹੈ। ਕੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਫਲਸਫਾ ਇਹ ਫਲਸਫਾ ਇਹ ਬਾਣੀ ਕਹਿੰਦੀ ਹੈ ਕਿ ਤੁਸੀਂ ਪਤਿਤ ਸਿੱਖ ਦੀ ਅਰਦਾਸ ਨਹੀਂ ਕਰ ਸਕਦੇ? ਖਾਸ ਕਰਕੇ ਜੇ ਗੱਲ ਕਰੀਏ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਹੋਣਾਂ ਤੇ ਵੱਡੇ ਇਲਜ਼ਾਮ ਲਗਾਏ ਨੇ। ਉਧਰ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਹੋਣਾਂ ਨੇ ਇਹ ਇਲਜ਼ਾਮ ਮੰਨੇ ਵੀ ਨੇ। ਉਹਨਾਂ ਨੇ ਕਿਹਾ ਕਿ ਮੈਂ ਅਰਦਾਸ ਕੀਤੀ ਹੈ, ਤੁਹਾਨੂੰ ਪਤਾ ਸੀ ਉਸ ਸਮੇਂ ਮੈਂ ਕਿਹੜੀ ਕੰਡੀਸ਼ਨ ਵਿੱਚ ਸੀ ਅਤੇ ਅਰਦਾਸ ਕਿਉਂ ਕੀਤੀ ਗਈ ਚਰਨਜੀਤ ਸਿੰਘ ਚੰਨੀ ਵਾਸਤੇ। ਯਾਨੀ ਕਿ ਵਿਰਸਾ ਸਿੰਘ Valtoha ਕਹਿ ਰਹੇ ਨੇ ਕਿ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦਾ ਫਰਜ਼ ਨਹੀਂ ਬਣਦਾ ਸੀ ਕਿ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਚਰਨਜੀਤ ਸਿੰਘ ਚੰਨੀ ਤੇ, ਜਿਨ੍ਹਾਂ ਨੇ ਇੱਕ ਸੌ ਗਿਆਰਾਂ ਦਿਨ ਐਜ਼ ਏ ਮੁੱਖ ਮੰਤਰੀ ਦੇ ਅਹੁਦੇ ਤੇ ਵਜ਼ਾਰਤ ਕੀਤੀ ਹੈ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਤੇ ਵਿਰਸਾ ਸਿੰਘ Valtoha ਕਹਿ ਰਹੇ ਨੇ ਕਿ ਪਤਿਤ ਸਿੱਖ ਦੀ ਅਰਦਾਸ ਕਰਨਾ ਕੀ ਇਹ ਸਿੱਖ ਮਰਿਆਦਾ ਦੇ ਵਿੱਚ ਹੈ ਜਾਂ ਨਹੀਂ ਹੈ? ਉੱਥੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਆਪਣੀ ਗਲਤੀ ਵੀ ਮੰਨ ਰਹੇ ਨੇ। ਉਹਨਾਂ ਨੇ ਕਿਹਾ ਹਾਲਾਤ ਹੀ ਅਜਿਹੇ ਬਣੇ ਸੀ ਕਿ ਮੈਨੂੰ ਅਰਦਾਸ ਕਰਨੀ ਪਈ।